ਅੰਮ੍ਰਿਤਪਾਲ ਨੂੰ ਤੇ ਉਹਦੇ ਸਾਥੀਆਂ ਨੂੰ ਨਜਾਇਜ਼ ਇਹਨਾਂ ਫੋਰਸ ਏਡੀ ਵੱਡੀ ਲਾ ਕੇ, ਸੈਂਟਰ ਦੀਆਂ ਕਈ ਬਟਾਲੀਅਨ ਨੇ ਇੱਥੇ ਖੜੀਆਂ ਕਰਕੇ ਤੇ ਉਹਨਾਂ ਨੂੰ ਫੜ ਕੇ ਤੇ ਕਿੱਥੇ ਦੇਖ ਲਓ ਕਾਲੇ ਪਾਣੀ ਜੇਲ੍ਹ 'ਚ ਡੱਕ ਦਿੱਤਾ ਗਿਆ। ਜਿਹੜੇ ਹਰਿਆਣਾ 'ਚ ਤੇ ਯੂਪੀ ਦੇ ਵਿੱਚ ਫੈਕਟਰੀਆਂ ਲੱਗੀਆਂ ਨੇ, ਉੱਥੇ ਇੱਕ ਪਾਊਡਰ, ਚਿੱਟੇ ਪਾਊਡਰ ਨਾਂ ਦਾ ਡਰੱਗ ਤਿਆਰ ਕੀਤਾ ਜਾਂਦਾ।
ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਮੈਂ ਨਿਸ਼ਾਨ ਸਿੰਘ। ਅੱਜ ਅਸੀਂ ਪਹੁੰਚੇ ਹਾਂ ਇਲਾਕਾ ਫਿਰੋਜ਼ਪੁਰ ਲੱਖਾ ਹਾਜੀ ਦੇ ਵਿੱਚ। ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵਰਕਰ ਬੈਠੇ ਨੇ, ਜਿਵੇਂ ਕਿ ਮੇਰੇ ਨਾਲ ਬੈਠੇ ਨੇ ਭਾਈ ਭੁਪਿੰਦਰ ਸਿੰਘ ਜੀ ਭੁੱਲਰ ਸਾਹਿਬ, ਜੋ ਕਿ ਜਿਨ੍ਹਾਂ ਦੇ ਬੇਟੇ ਗੈਂਗਸਟਰ ਹੈਗੇ ਸੀ। ਜਿਵੇਂ ਆਪਾਂ ਜੈਪਾਲ ਭੁੱਲਰ ਦੀ ਗੱਲ ਕਰੀਏ, ਜਿਨ੍ਹਾਂ ਨੂੰ ਸਰਕਾਰ ਨੇ ਯੂਪੀ ਦੇ ਵਿੱਚ ਐਨਕਾਊਂਟਰ ਕਰਕੇ ਮਾਰ ਦਿੱਤਾ ਗਿਆ ਸੀਗਾ। ਸੋ ਉਹਨਾਂ ਦੇ ਫਾਦਰ ਸਾਹਿਬ ਨੇ, ਜਿਨ੍ਹਾਂ ਨੇ ਐਮਪੀ ਦੇ ਉਮੀਦਵਾਰ ਦੀ ਜਿਹੜੀ ਟਿਕਟ ਹੈਗੀ ਇਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵੱਲੋਂ ਸਿਮਰਨਜੀਤ ਮਾਨ ਦੇ ਵੱਲੋਂ ਦਿੱਤੀ ਗਈ ਹੈ। ਸੋ ਗੱਲਬਾਤ ਕਰਦੇ ਹਾਂ। ਸੋ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ। ਹਾਂਜੀ ਅਹ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵੀਰ ਜੀ, ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਆਪ ਜੀ ਦਾ ਸਵਾਗਤ ਹੈ ਜੀ।
ਬਹੁਤ ਬਹੁਤ ਸਵਾਗਤ ਹੈ ਜੀ ਸਾਰੇ ਦੇਖਣ ਵਾਲੇ ਮੇਰੇ ਭੈਣ ਭਰਾਵਾਂ ਦਾ, ਬਹੁਤ ਬਹੁਤ ਸਵਾਗਤ ਤੁਹਾਡਾ ਜੀ, ਤੁਹਾਡੀ ਟੀਮ ਦਾ ਵੀ ਸ਼ੁਕਰੀਆ।
ਅਹ ਵੀਰ ਜੀ, ਜਿਸ ਤਰ੍ਹਾਂ ਮੌਜੂਦਾ ਹਾਲਾਤ ਹੈਗੇ ਨੇ ਪੰਜਾਬ ਦੇ, ਪੰਜਾਬ ਦੀ ਜਿਹੜੀ ਰਾਜਨੀਤੀ ਹੈ ਉਥਲ ਪੁਥਲ ਹੋ ਰਹੀ ਹੈ। ਕੋਈ ਬੀਜੇਪੀ ਦਾ ਬੰਦਾ ਅਹ ਕਿੱਧਰ ਜਾ ਰਿਹਾ, ਕੋਈ ਆਮ ਆਦਮੀ ਪਾਰਟੀ ਦਾ ਬੀਜੇਪੀ 'ਚ ਜਾ ਰਿਹਾ, ਕੋਈ ਕਿਵੇਂ ਕੋਈ ਕਿਵੇਂ। ਸੋ ਜਿਵੇਂ ਤੁਸੀਂ ਸਿਮਰਨਜੀਤ ਮਾਨ ਦੇ ਵੱਲੋਂ ਅਹ ਖਿਲਾਰੇ ਗਏ ਹੋ ਐਮਪੀ ਫਿਰੋਜ਼ਪੁਰ ਤੋਂ ਅਹ ਉਮੀਦਵਾਰ, ਤੁਸੀਂ ਕੀ ਕੀ ਮੁੱਦੇ ਲੈ ਕੇ ਫਿਰੋਜ਼ਪੁਰ ਦੇ ਅਹ ਲੈ ਕੇ ਤੁਰੇ ਹੋ?
ਦੇਖੋ ਜੀ, ਜਿਹੜੇ ਤੁਸੀਂ ਦੂਜੀਆਂ ਪਾਰਟੀਆਂ ਦੇ ਸਿਆਸਤਦਾਨ ਦੇਖ ਰਹੇ ਹੋ, ਇਹ ਆਮ ਲੋਕਾਂ ਨੂੰ ਇਹਨਾਂ ਦੀ ਇਸ ਹਰਕਤ ਤੋਂ ਪਤਾ ਲੱਗ ਰਿਹਾ ਵੀ ਇਹ ਆਪਣੀ ਜ਼ਬਾਨ ਦੇ ਜਾਂ ਇਮਾਨ ਦੇ ਕਿੰਨੇ ਕੁ ਪੱਕੇ ਨੇ।
ਜੀ ਜੀ ਹੂੰ
ਕਿ ਇੱਕ ਪਾਰਟੀ ਦੀ ਕੁਝ ਹੋਰ ਅਸੂਲ ਹੁੰਦਾ, ਦੂਸਰੀ ਦਾ ਕੁਝ ਹੋਰ ਹੁੰਦਾ, ਤੀਸਰੀ ਦਾ ਕੁਝ ਹੋਰ ਹੁੰਦਾ।
ਜੀ
ਇਹਨਾਂ ਲੀਡਰਾਂ ਦਾ, ਭਾਵੇਂ ਕਿਸੇ ਵੀ ਪਾਰਟੀ ਦਾ ਹੋਵੇ, ਇਹਨਾਂ ਦਾ ਕਿਸੇ ਨਾ ਕਿਸੇ ਢੰਗ ਨਾਲ ਲੋਕਾਂ ਨੂੰ ਗੁੰਮਰਾਹ ਕਰਕੇ ਇਲੈਕਸ਼ਨ ਜਿੱਤਣੀ ਤੇ ਇਲੈਕਸ਼ਨ ਜਿੱਤ ਕੇ ਕੁਰਸੀ ਤੇ ਬਹਿ ਕੇ ਤੇ ਕਰਪਸ਼ਨ ਕਰਨੀ, ਪੈਸਾ ਬਣਾਉਣਾ, ਪੈਸੇ ਤੋਂ ਇਲਾਵਾ ਇਹਨਾਂ ਦਾ ਹੋਰ ਕੋਈ ਮਕਸਦ ਹੀ ਨਹੀਂ ਰਹਿ ਗਿਆ। ਇਸ ਕਰਕੇ ਇਹ ਵੱਖ-ਵੱਖ ਪਾਰਟੀਆਂ 'ਚ ਇੱਧਰ ਉੱਧਰ ਡੱਡੂਆਂ ਵਾਂਗ ਛਾਲਾਂ ਮਾਰਦੇ ਫਿਰਦੇ ਨੇ। ਤੇ ਮੈਨੂੰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਸਰਦਾਰ Simranjit singh mann ਤੇ ਉਹਨਾਂ ਦੀ ਪਾਰਟੀ ਵੱਲੋਂ ਟਿਕਟ ਦਿੱਤੀ ਗਈ ਹੈ। ਮੈਂ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦਾ, ਉਹਨਾਂ ਮੈਨੂੰ ਮੌਕਾ ਦਿੱਤਾ ਆਪਣੀ ਆਵਾਜ਼ ਉਠਾਉਣ ਦਾ।
ਭੁਪਿੰਦਰ ਸਿੰਘ ਜੀ, ਜਿਸ ਤਰ੍ਹਾਂ ਫਿਰੋਜ਼ਪੁਰ ਦਾ ਇਲਾਕਾ ਜਿਹੜਾ ਨਸ਼ੇ ਦੇ ਵਿੱਚ ਗ੍ਰਸਤ ਹੈਗਾ ਬਹੁਤ ਜ਼ਿਆਦਾ, ਸੋ ਇੱਥੋਂ ਕਹਿੰਦੇ ਵੀ ਬਾਰਡਰ ਜਿਹੜਾ ਸਰਹੱਦੀ ਇਲਾਕਾ ਬਿਲਕੁਲ ਨੇੜੇ ਹੀ ਹੈਗਾ ਆਪਣੇ, ਜਿੱਥੇ ਆਪਾਂ ਬੈਠੇ ਹਾਂ, ਇੱਥੋਂ ਸਿਰਫ ਦੋ ਚਾਰ ਕਿਲੋਮੀਟਰ ਹੋਵੇਗਾ। ਸੋ ਡਰੋਨ ਦੇ ਰਸਤੇ ਜਿਹੜਾ ਨਸ਼ਾ ਇੱਥੋਂ ਪਾਕਿਸਤਾਨ ਦੇ ਵਿੱਚ ਆਉਂਦਾ, ਇੱਥੇ ਸਾਡੇ ਨੌਜਵਾਨ ਨਸ਼ੇ ਦੇ ਨਾਲ ਮਰਦੇ ਆ, ਕੀ ਤੁਸੀਂ ਕਾਮਯਾਬ ਹੋ ਪਾਓਗੇ?
ਮੈਂ ਪੁਲਿਸ 'ਚ ਰਹਿਣ ਕਰਕੇ ਮੈਂ ਨਿੱਜੀ ਤੌਰ ਤੇ ਜਾਣਦਾ ਵੀ ਨਸ਼ਾ ਕਿੱਥੋਂ ਆਉਂਦਾ ਤੇ ਕਿਵੇਂ ਵਰਤੋਂ ਆਉਂਦਾ ਤੇ ਕਿਸ ਕਿਸਮ ਦਾ ਨਸ਼ਾ ਆਉਂਦਾ। ਜਿਹੜਾ ਨਸ਼ਾ ਬਾਰਡਰ ਤੋਂ ਪਾਕਿਸਤਾਨ ਤੋਂ ਆਉਂਦਾ, ਇਹ ਅਫੀਮ ਤੋਂ ਇੱਕ ਬੜਾ ਕੀਮਤੀ ਪਾਊਡਰ ਬਣਾਉਂਦੇ ਨੇ ਜਿਹਨੂੰ ਹੀਰੋਇਨ ਕਿਹਾ ਜਾਂਦਾ।
ਜੀ। ਜੀ ਜੀ
ਉਹਦੀ ਕੀਮਤ ਬਹੁਤ ਜ਼ਿਆਦਾ ਹੁੰਦੀ ਆ ਤੇ ਉਹ ਸਿਰਫ ਯੂਰਪ ਕੰਟਰੀ 'ਚ ਜਾ ਕੇ ਖੁੱਲ੍ਹਦੇ ਆ ਪੈਕਟ ਉਹਨਾਂ ਦੇ ਤੇ ਬਹੁਤ ਉੱਚੇ ਮੁੱਲ ਤੇ ਉੱਥੇ ਵੇਚਦੇ ਆ।
ਜੀ
ਯੂਰਪ ਦੀ ਜਨਤਾ ਜਾਂ ਉੱਥੋਂ ਦੇ ਕੁਛ ਲੋਕ ਉਹਨੂੰ ਇਸਤੇਮਾਲ ਕਰਦੇ ਆ।
ਹੂੰ
ਐਡਾ ਮਹਿੰਗਾ ਨਸ਼ਾ ਇਹ ਪੰਜਾਬ 'ਚ ਕੋਈ ਨਹੀਂ ਵਰਤ ਸਕਦਾ। ਕੋਈ ਬਹੁਤ ਤਗੜਾ ਆਦਮੀ, ਕੋਈ ਲੀਡਰ ਵਰਤਦਾ ਹੋਵੇ ਮੈਂ ਕਹਿ ਨਹੀਂ ਸਕਦਾ, ਆਮ ਆਦਮੀ ਨਹੀਂ ਵਰਤ ਸਕਦਾ। ਇੱਥੇ ਸਾਡੇ ਨੌਜਵਾਨਾਂ ਨੂੰ ਨਸ਼ੇ ਦੇ ਕੇ ਮਾਰਨ ਦੀ ਵਜ੍ਹਾ ਕਰਕੇ ਬਹੁਤ ਮਾੜੀ ਕਿਸਮ ਦਾ ਨਸ਼ਾ ਜਿਹੜੇ ਹਰਿਆਣਾ 'ਚ ਤੇ ਯੂਪੀ ਦੇ ਵਿੱਚ ਫੈਕਟਰੀਆਂ ਲੱਗੀਆਂ ਨੇ, ਉੱਥੇ ਇੱਕ ਪਾਊਡਰ, ਚਿੱਟੇ ਪਾਊਡਰ ਨਾਂ ਦਾ ਡਰੱਗ ਤਿਆਰ ਕੀਤਾ ਜਾਂਦਾ।
ਜੀ।
ਇਹ ਡਰੱਗ ਕਿਸੇ ਵੇਲੇ ਹਿਟਲਰ ਨੇ ਆਪਣੀਆਂ ਫੌਜਾਂ ਨੂੰ ਜੰਗ ਦੇ ਟਾਈਮ ਤੇ ਦਿੱਤਾ ਸੀ।
ਜੀ ਜੀ
ਇਹ ਜਿਹੜੇ ਆ ਬਹੁਤ ਜ਼ਿਆਦਾ ਲੋਕ ਇਹ ਡਰੱਗ ਬਣਾਉਣਾ ਸਿੱਖ ਚੁੱਕੇ ਆ, ਖਾਸ ਕਰ ਸਾਡੀਆਂ ਖੁਫੀਆ ਏਜੰਸੀਆਂ ਤੇ ਉਹਨਾਂ ਦੇ ਨੁਮਾਇੰਦੇ ਜਿੱਤ ਚੁੱਕੇ ਆ।
ਜੀ।
ਤੇ ਉਹ ਡਰੱਗ ਹੀ ਜਿਹੜਾ ਨਾ ਉੱਥੋਂ ਸਪਲਾਈ ਪੰਜਾਬ 'ਚ ਕੀਤਾ ਰਿਹਾ, ਜਿਹੜਾ ਬਹੁਤ ਘਾਤਕ ਹੈ।
ਜੀ।
ਇਸ ਕਰਕੇ ਅਸੀਂ, ਸਾਡੀ ਸਰਕਾਰ ਬਣਦੀ ਆ, ਅਸੀਂ ਪੁਲਿਸ ਨੂੰ ਫ੍ਰੀ ਕਰਾਂਗੇ ਬਿਲਕੁਲ, ਤੇ ਜੇ ਪੁਲਿਸ ਨੂੰ ਬਿਲਕੁਲ ਫ੍ਰੀ ਕਰਾਂਗੇ ਤੇ ਨਸ਼ਾ ਖਤਮ ਵੀ ਹੋ ਜਾਏਗਾ।
ਜੀ। ਵੀਰ ਭੁਪਿੰਦਰ ਸਿੰਘ ਜੀ ਭੁੱਲਰ ਸਾਹਿਬ, ਜਿਸ ਤਰ੍ਹਾਂ ਕਿਸਾਨਾਂ ਦੀ ਗੱਲ ਕਰੀਏ, ਕਿਸਾਨਾਂ ਨੇ ਡੇਢ ਸਾਲ ਧਰਨਾ ਲਗਾਇਆ ਦਿੱਲੀ ਦੇ ਵਿੱਚ ਪਿਛਲੀ ਵਾਰੀ, ਦੁਬਾਰਾ ਧਰਨਾ ਫਿਰ ਜਿਹੜਾ ਖਨੌਰੀ ਸ਼ੰਭੂ ਬਾਰਡਰ ਤੇ ਲਗਾਤਾਰ ਜਾਰੀ ਹੈਗਾ, ਕੀ ਕਿਸਾਨਾਂ ਦੀ ਨੀਤੀ ਕੀ ਲੈ ਕੇ ਆਓਗੇ ਤੁਸੀਂ?
ਦੇਖੋ ਜੀ, ਕਿਸਾਨਾਂ ਦੀ ਬਹੁਤ ਜ਼ਰੂਰੀ ਮੰਗਾਂ ਨੇ ਜਿਹੜੀਆਂ ਕਿ ਪਹਿਲੀ ਗੱਲ ਤੇ ਸਰਕਾਰ ਨੇ ਕਿਸਾਨਾਂ ਨੂੰ ਬਿਲਕੁਲ ਮਾਰਨ ਵਾਸਤੇ ਕਾਨੂੰਨ ਬਣਾਏ। ਕੁਛ ਇੱਕ ਆਪਣੇ ਵਪਾਰੀਆਂ ਨੂੰ ਸਾਰੇ ਪੰਜਾਬ ਦੀ ਜ਼ਮੀਨ ਦੇਣ ਦੀ ਪਲਾਨ ਬਣੀ। ਉਹ ਕਿਸਾਨ ਭਰਾ ਸਾਡੇ ਟਾਈਮ ਸਿਰ ਸੁਚੇਤ ਹੋ ਗਏ ਤੇ ਉਹ ਸਾਡੇ ਸੱਤ ਸੌ ਦੇ ਕਰੀਬ ਕਿਸਾਨ ਜਿਹੜੇ ਸ਼ਹੀਦ ਹੋ ਗਏ।
ਜੀ ਜੀ।
ਇਹਨਾਂ ਨੇ ਦੇਖੋ ਕਿੱਡੀ ਘਟੀਆ ਹਰਕਤ ਕੀਤੀ ਵੀ ਉਹਨਾਂ ਨੂੰ ਸੱਦ ਕੇ ਤੇ ਸਾਰੀਆਂ ਸ਼ਰਤਾਂ ਜਿਹੜੀਆਂ ਮੰਗਾਂ ਸੀ ਉਹਨਾਂ ਦੀਆਂ, ਡਿਮਾਂਡ ਸੀ, ਮੰਨ ਲਈਆਂ।
ਜੀ ਜੀ।
ਉਹ ਧਰਨਾ ਚੁੱਕਣ ਲਈ ਉਹ ਐਗਰੀ ਹੋ ਗਏ, ਉਹਨਾਂ ਧਰਨਾ ਚੁੱਕ ਲਿਆ ਤੇ ਕੋਈ ਵੀ ਬਾਅਦ ਚੋਂ ਲਾਗੂ ਨਹੀਂ ਕੀਤੀ ਗਈ।
ਹੂੰ ਹੂੰ
ਇਸ ਕਰਕੇ ਜਿਹੜੀ ਸਰਕਾਰ ਹੀ ਆਪਣੇ ਦੇਸ਼ ਵਾਸੀਆਂ ਨਾਲ ਇਹੋ ਜਿਹੀ ਹਰਕਤ ਕਰਦੀ ਆ, ਇਹਦੇ ਨਾਲੋਂ ਬੁਰੀ ਗੱਲ ਕੋਈ ਹੋ ਨਹੀਂ ਸਕਦੀ। ਅਸੀਂ ਕਿਸਾਨਾਂ ਦੇ ਨਾਲ ਖੜੇ ਆ, ਅਸੀਂ ਉਹਨਾਂ ਦੇ ਪਾਰਲੀਮੈਂਟ 'ਚ ਆਵਾਜ਼ ਉਠਾਵਾਂਗੇ ਤੇ ਦੂਜੀਆਂ ਪਾਰਟੀਆਂ ਨੂੰ ਨਾਲ ਲੈ ਕੇ ਮਜਬੂਰ ਕਰ ਦਿਆਂਗੇ ਸੈਂਟਰ ਸਰਕਾਰ ਨੂੰ ਵੀ ਉਹ ਇਹ ਕਾਨੂੰਨ ਵਾਪਸ ਲੈਣ।
ਭੁਪਿੰਦਰ ਸਿੰਘ ਜੀ, ਮੌਜੂਦਾ ਐਮਪੀ ਜਿਹੜਾ ਫਿਰੋਜ਼ਪੁਰ ਦਾ ਹੈਗੇ ਨੇ ਸੁਖਬੀਰ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਦੇ, ਕੀ ਤੁਹਾਨੂੰ ਲੱਗਦਾ ਹੈ ਫਿਰੋਜ਼ਪੁਰ ਦੇ ਵਾਸਤੇ ਉਹਨਾਂ ਨੇ ਕੋਈ ਤਹੱਈਆ ਕੀਤਾ ਹੈ?
ਮੈਂ ਵੀ ਜੀ ਫਿਰੋਜ਼ਪੁਰ ਹੀ ਰਹਿਣਾ ਤੇ ਫਿਰੋਜ਼ਪੁਰ ਦਾ ਹੀ ਰਹਿਣ ਵਾਲਾ।
ਜੀ।
ਉਹ ਤੇ ਕਦੀ ਉਹਨਾਂ ਦਾ ਨਾਂ ਹੀ ਨਹੀਂ ਸੁਣਿਆ ਵੀ ਜਿੱਤਣ ਤੋਂ ਬਾਅਦ ਉਹ ਕਦੀ ਕਿਤੇ ਫਿਰੋਜ਼ਪੁਰ ਆਏ ਵੀ ਹੋਣ, ਤੇ ਕਦੀ ਉਹਨਾਂ ਫਿਰੋਜ਼ਪੁਰ ਸ਼ਹਿਰ 'ਚ ਵੀ ਗੇੜਾ ਨਹੀਂ ਮਾਰਿਆ। ਇਹ ਗੱਲ ਸਾਰਾ ਫਿਰੋਜ਼ਪੁਰ ਹਲਕਾ ਜਾਣਦਾ ਜੀ।
ਜੀ ਜੀ ਜੀ।
ਇਸ ਕਰਕੇ ਉਹਨਾਂ ਕੰਮ ਤੇ ਕੀ ਕਰਨਾ ਸੀ, ਉਹ ਤੇ ਕਦੀ ਆਏ ਹੀ ਨਹੀਂ ਇੱਥੇ।
ਹੂੰ ਹੂੰ
ਜਿੱਤ ਕੇ ਚਲੋ ਚਲੇ ਗਏ ਤੇ ਬਸ ਆਪਣਾ ਬਿਜ਼ਨਸ ਚਲਾਉਂਦੇ ਆ ਜੀ।
ਹੂੰ ਹੂੰ ਤੇ ਭੁਪਿੰਦਰ ਸਿੰਘ ਜੀ, ਸਵਾਲ ਹੈਗਾ ਕਿ ਸੁਲਤਾਨਪੁਰ ਦੇ ਵਿੱਚ ਕਹਿੰਦੇ ਵੀ ਗੁਰਦੁਆਰਾ ਸਾਹਿਬ ਦੇ ਵਿੱਚ Bhagwant Mann ਦੀ ਸਰਕਾਰ ਦੇ ਹੁੰਦਿਆਂ ਗੋਲੀ ਚੱਲ ਗਈ, ਵੀ ਗੋਲੀ ਇਹਨੇ ਆਪ ਹੀ ਚਲਵਾਈ, ਕਹਿੰਦੇ ਵੀ ਕਹਿੰਦੇ ਉੱਥੇ ਬੇਅਦਬੀ ਵੀ ਕੀਤੀ ਹੈਗੀ ਹੈ ਇਹਨਾਂ ਦੀ ਪੁਲਿਸ ਨੇ, Bhagwant Mann ਦੀ ਨੇ, ਤੇ ਕਹਿੰਦੇ ਗੁਰੂ ਸਾਹਿਬ ਦੀ ਬੇਅਦਬੀ ਇੱਕ ਬੂਟ ਲੈ ਕੇ ਪੁਲਿਸ ਵਾਲੇ ਅੰਦਰ ਵੜ ਗਏ ਸੀ। ਬਹੁਤ ਵੱਡੇ ਵੱਡੇ ਇਲਜ਼ਾਮ Sukhbir badal ਲਾਉਂਦੇ ਆ।
ਇਹੋ ਜਿਹੀਆਂ ਗਲਤੀਆਂ ਪੁਲਿਸ ਜਿਹੜੀ ਆ ਅੰਡਰ ਪ੍ਰੈਸ਼ਰ ਕਰਦੀ ਆ, ਸਿਆਸਤਦਾਨ ਅਫਸਰਾਂ ਤੇ ਦਬਾਅ ਪਾਉਂਦੇ ਆ, ਅਫਸਰ ਕਈ ਵਾਰਾਂ ਘਬਰਾ ਕੇ ਆਪਣੀ ਡਿਊਟੀ ਭੁੱਲ ਜਾਂਦੇ ਆ ਤੇ ਕਈ ਤਰ੍ਹਾਂ ਦੀਆਂ ਕੁਤਾਹੀਆਂ ਕਰ ਦਿੰਦੇ ਆ।
ਜੀ ਹੂੰ ਜੀ
ਈਵਨ that ਤੁਸੀਂ ਦੇਖਿਆ ਹੀ ਆ ਕੋਟਕਪੂਰੇ ਜਾਂ ਕਿੱਥੇ ਗੋਲੀ ਮਾਰ ਕੇ ਉਹ ਆਮ ਬੈਠੇ ਜਿਹੜੇ ਵਾਹਿਗੁਰੂ ਵਾਹਿਗੁਰੂ ਕਰਦੇ ਲੋਕ ਮਾਰ ਦਿੱਤੇ ਗਏ।
ਹੂੰ ਹੂੰ
ਇਹੋ ਕਾਂਡ ਹੀ ਉੱਥੇ ਹੋਇਆ। ਇਹ ਇਹਨਾਂ ਸਿਆਸੀ ਲੋਕਾਂ ਦਾ ਪੁਲਿਸ ਤੇ ਨਜਾਇਜ਼ ਦਬਾਅ ਤੇ ਪੁਲਿਸ ਵਾਲਿਆਂ ਦਾ ਬਿਲਕੁਲ ਅਫਸਰਾਂ ਦਾ ਉਹਨਾਂ ਦੇ ਥੱਲੇ ਘੋੜੀ ਬਣ ਜਾਣਾ, ਇਹ ਉਹਦਾ ਨਤੀਜਾ। ਇਸ ਕਰਕੇ ਇਹੋ ਜਿਹੀਆਂ ਹਰਕਤਾਂ ਹੁੰਦੀਆਂ।
ਤੇ ਭੁਪਿੰਦਰ ਸਿੰਘ ਜੀ, ਬੰਦੀ ਸਿੰਘ ਜਿਹੜੇ ਬੱਤੀ ਸਾਲ ਤੋਂ ਅੰਦਰ ਨੇ, ਅਠਾਈ ਸਾਲ ਤੋਂ ਅੰਦਰ ਨੇ, ਕੀ ਕਹੋਗੇ?
ਵੇਖੋ ਜੀ, ਬਹੁਤ ਮਾੜੀ ਗੱਲ ਆ। ਇਹ ਵਰਲਡ ਦੇ ਵਿੱਚ ਸਾਰੀ ਦੁਨੀਆ ਨੂੰ ਇਹ ਮੈਸੇਜ ਜਾਂਦਾ ਵੀ ਸਿੱਖਾਂ ਨਾਲ ਇਹ ਕਿੰਨਾ ਜ਼ਿਆਦਾ ਧੱਕਾ ਕਰ ਰਹੇ ਆ। ਮੈਨੂੰ ਨਹੀਂ ਲੱਗਦਾ ਵੀ ਇਹਨਾਂ ਲੋਕਾਂ ਨੂੰ ਜੇਲ੍ਹ 'ਚ ਰੱਖ ਕੇ ਤੇ ਕੋਈ ਬਹੁਤ ਵੱਡਾ ਲਾਭ ਹੋਏਗਾ। ਇਹਦਾ ਸਾਡਾ ਤੇ ਨੁਕਸਾਨ ਹੈ ਹੀ ਹੈ, ਤੇ ਸਾਰੇ ਦੇਸ਼ ਦਾ ਵੀ ਨੁਕਸਾਨ ਆ। ਇਹਨਾਂ ਨੂੰ ਇਹਦੇ ਰਿਜ਼ਲਟ ਜਿਹੜੇ ਆ ਭੁਗਤਣੇ ਪੈਣਗੇ। ਅੰਮ੍ਰਿਤਪਾਲ ਨੂੰ ਤੇ ਉਹਦੇ ਸਾਥੀਆਂ ਨੂੰ ਨਜਾਇਜ਼ ਇਹਨਾਂ ਫੋਰਸ ਏਡੀ ਵੱਡੀ ਲਾ ਕੇ ਸੈਂਟਰ ਦੀਆਂ ਕਈ ਬਟਾਲੀਅਨ ਨੇ ਇੱਥੇ ਖੜੀਆਂ ਕਰਕੇ ਤੇ ਉਹਨਾਂ ਨੂੰ ਫੜ ਕੇ ਤੇ ਕਿੱਥੇ ਦੇਖ ਲਓ ਕਾਲੇ ਪਾਣੀ ਜੇਲ੍ਹ 'ਚ ਡੱਕ ਦਿੱਤਾ ਗਿਆ। ਇਹ ਬਿਲਕੁਲ ਗਲਤ ਆ। ਸੈਂਟਰ ਸਰਕਾਰ ਨੂੰ ਇਹੋ ਜਿਹੀਆਂ ਹਰਕਤਾਂ ਤੋਂ ਬਾਜ਼ ਆਉਣਾ ਚਾਹੀਦਾ ਤੇ ਸਾਡੇ ਜਿਹੜੇ ਸਿੰਘ ਨੇ ਉਹ ਤੁਰੰਤ ਰਿਹਾ ਕਰਨੇ ਚਾਹੀਦੇ।
ਤੇ ਵੀਰ ਭੁਪਿੰਦਰ ਸਿੰਘ ਜੀ, ਅਖੀਰਲਾ ਸਵਾਲ ਹੈਗਾ ਕਿ ਜਿੱਥੇ ਤੁਸੀਂ ਬੈਠੇ ਹੋ ਫਿਰੋਜ਼ਪੁਰ ਦੇ ਹਲਕੇ ਵਿੱਚ ਮਮਦੋਟ ਦੇ ਵਿੱਚ, ਅੱਗੇ ਤੁਹਾਡੇ ਸਾਹਮਣੇ ਲੋਕ ਵੀ ਬੈਠੇ ਹੈਗੇ ਨੇ, ਜੇ ਤੁਸੀਂ ਮੈਂਬਰ ਆਫ ਪਾਰਲੀਮੈਂਟ ਬਣ ਜਾਂਦੇ ਹੋ, ਕੀ ਲੋਕਾਂ ਨੂੰ ਵਾਅਦਾ ਕਰਦੇ ਹੋ?
ਅਸੀਂ ਸਭ ਤੋਂ ਵਾਅਦੇ ਤੇ ਸਾਡੇ ਸੱਤ ਅੱਠ ਨੇ, ਜਿਹਦੇ ਵਿੱਚ ਇੱਕ ਵਾਅਦਾ ਵਾ ਵੀ ਅਸੀਂ ਬਾਰਡਰ ਖੁਲਾਵਾਂਗੇ।
ਜੀ।
ਹਰ ਤਰ੍ਹਾਂ ਸਰਕਾਰ ਨੂੰ ਇਸ ਲਈ ਐਗਰੀ ਕਰ ਦਿਆਂਗੇ ਵੀ ਸਾਡੇ ਜਿਹੜੇ ਆ ਦੋ ਤਿੰਨ ਬਾਰਡਰ ਨੇ, ਜਿਵੇਂ ਹੁਸੈਨੀ ਵਾਲਾ ਜਾਂ ਫਾਜ਼ਿਲਕਾ ਸੁਲੇਮਾਨਕੀ ਆ, ਉਹ ਵਪਾਰ ਲਈ ਖੋਲ੍ਹ ਦਿੱਤੇ ਜਾਣ।
ਜੀ।
ਵਪਾਰ ਨਾ ਖੁੱਲ੍ਹਣ ਨਾਲ ਸਾਡੀ ਨੌਜਵਾਨ ਪੀੜ੍ਹੀ ਨੂੰ, ਸਾਡੇ ਕਿਸਾਨਾਂ ਨੂੰ, ਸਾਡੇ ਵਪਾਰੀਆਂ ਨੂੰ, ਸਾਡੇ ਮਜ਼ਦੂਰਾਂ ਨੂੰ, ਸਾਡੇ ਟਰਾਂਸਪੋਰਟਰਾਂ ਨੂੰ ਬਹੁਤ ਵੱਡਾ ਕੰਮ ਮਿਲੇਗਾ ਤੇ ਉਹਨਾਂ ਦੀ ਫਾਈਨੈਂਸ ਪੋਜੀਸ਼ਨ ਜਿਹੜੀ ਆ ਠੀਕ ਹੋਵੇਗੀ।
ਹੂੰ ਹੂੰ
ਦੂਜੀ, ਜਿਹੜੇ ਇਹਨਾਂ ਬਾਹਰਲੇ ਭਰਤੀ ਕਰਦੇ ਆ ਦੂਜੀਆਂ ਸਟੇਟਾਂ ਦੀ ਪੰਜਾਬ ਦੀਆਂ ਨੌਕਰੀਆਂ 'ਚ, ਅਸੀਂ ਬਿਲਕੁਲ ਬੰਦ ਕਰਕੇ ਹੰਡਰਡ ਪਰਸੈਂਟ ਪੰਜਾਬ ਦੇ ਨੌਜਵਾਨਾਂ ਨੂੰ ਇਹ ਨੌਕਰੀਆਂ ਦਿੱਤੀਆਂ ਜਾਣਗੀਆਂ ਤੇ ਨਸ਼ਿਆਂ ਤੇ ਵੀ ਕੰਟਰੋਲ ਕੀਤਾ ਜਾਏ।
ਤੇ ਵੀਰ ਜੀ, ਜਿਵੇਂ Bhagwant Mann ਨੇ ਨਾਅਰਾ ਦਿੱਤਾ ਸੀ ਰੰਗਲਾ ਪੰਜਾਬ, ਉਹਦੇ ਤੇ ਕੀ ਕਹੋਗੇ?
ਦੇਖੋ ਜੀ, ਉਹ ਕਿਤੇ ਪੋਸਟਰ ਜਾਂ ਕੋਈ ਉਹਨੇ ਕਮਰੇ ਦੇ ਵਿੱਚ ਇਹੋ ਜਿਹੀ ਫੋਟੋ ਬਣਾਈ ਹੋਣੀ ਆ ਪੰਜਾਬ ਦੀ ਤੇ ਉੱਤੋਂ ਉਹਨੇ ਰੰਗ ਕਰ ਦਿੱਤਾ ਹੋਣਾ ਤੇ ਉਹ ਨਕਸ਼ੇ ਨੂੰ ਉਹਨੇ ਰੰਗਲਾ ਪੰਜਾਬ ਕਹਿ ਦਿੱਤਾ।
ਹੂੰ
ਫਿਜ਼ੀਕਲ ਤੌਰ ਤੇ ਧਰਤੀ ਤੇ ਜਾ ਕੇ ਵੇਖੀਏ ਤੇ ਤੁਸੀਂ ਰੋਜ਼ ਬਹੁਤ ਤੁਸੀਂ ਸੁਲਝੇ ਹੋਏ ਪੱਤਰਕਾਰ ਜੀ, ਤੁਸੀਂ ਦੇਖਦੇ ਹੋ ਵੀ ਕਿੱਥੇ ਰੰਗਲਾ ਪੰਜਾਬ ਆ। ਇਹ ਤੇ ਪੰਜਾਬ ਬਿਲਕੁਲ ਜੂੜਿਆ ਨੂੜਿਆ, ਕੁੱਟਿਆ ਮਾਰਿਆ, ਬੇਵਸ ਲੋਕ ਪੁਲਿਸ ਦਾ ਤਸ਼ੱਦਦ ਝੱਲਦੇ ਆ ਤੇ ਹੋਰ ਮਹਿਕਮੇ ਜਿਹੜੇ ਆ ਰੱਜ ਕੇ ਲੁੱਟ ਕਰਦੇ ਆ, ਕਰਪਸ਼ਨ ਗੋਡੇ ਗੋਡੇ ਆ ਇੱਥੇ ਤੇ ਬੁਰੇ ਹਾਲ ਨੇ।
ਜੀ ਜੀ ਹੂੰ
ਜੇ ਕਿਤੇ ਰੰਗਲਾ ਪੰਜਾਬ ਹੋਏਗਾ ਤੇ ਡਰਾਇੰਗ ਰੂਮ 'ਚ Bhagwant Mann ਦੇ 'ਚ ਜ਼ਰੂਰ ਹੋਏਗਾ, ਉਹ ਆਪਣੀ ਪਤਨੀ ਨਾਲ ਉੱਥੇ ਇੰਜੋਏ ਕਰਦਾ ਹੋਏਗਾ ਇਸ ਪੰਜਾਬ।
ਭੁਪਿੰਦਰ ਸਿੰਘ ਜੀ, ਇੱਕ ਲਾਸਟ ਸਵਾਲ ਕਰ ਲੈ। ਸਿਮਰਨਜੀਤ ਮਾਨ ਸੰਗਰੂਰ ਤੋਂ ਲੰਬੇ ਸਮੇਂ ਬਾਅਦ ਐਮਪੀ ਬਣੇ ਸੀਗੇ, ਕੀ ਲੱਗਦਾ ਹੁਣ ਦੁਬਾਰਾ ਜਿਹੜਾ ਹੁਣ ਚੁਣਾਵ ਹੋਣ ਜਾ ਰਿਹਾ?
ਬਿਲਕੁਲ ਜੀ, ਸਿਮਰਨਜੀਤ ਸਿੰਘ ਮਾਨ ਵੀ ਜਿੱਤਣਗੇ ਤੇ ਸਾਡੀ ਪਾਰਟੀ ਦੇ ਮੇਰੇ ਸਮੇਤ ਬਾਕੀ ਕੈਂਡੀਡੇਟ ਵੀ ਜਿੱਤਣਗੇ।
ਜੀ
ਲੋਕਾਂ ਦਾ ਸਾਨੂੰ ਬਹੁਤ ਵਧੀਆ ਹੁੰਗਾਰਾ ਮਿਲਿਆ।
ਜੀ ਜੀ
ਅਸੀਂ ਬਿਲਕੁਲ ਕਰਪਸ਼ਨ ਅੱਜ ਤੱਕ ਸਿਮਰਨਜੀਤ ਸਿੰਘ ਮਾਨ ਨੇ ਬਰਦਾਸ਼ਤ ਨਹੀਂ ਕੀਤੀ ਤੇ ਜੇ ਕੋਈ ਸਾਡਾ ਹੀ ਪਾਰਟੀ ਦਾ ਮੈਂਬਰ 'ਚ ਕੋਈ ਵੀ ਸ਼ਿਕਾਇਤ ਮਿਲੀ ਹੈ ਤਾਂ ਉਹਨਾਂ ਨੂੰ ਪਾਰਟੀ ਚੋਂ ਬਾਹਰ ਕੱਢਿਆ ਤੇ ਨਾ ਹੀ ਕਿਸੇ ਕਰਪਟ ਮੈਂਬਰ ਨੂੰ ਉਹਨਾਂ ਹੋਰ ਕਿਸੇ ਪਾਰਟੀ ਚੋਂ ਜਾਂ ਕਿਤੋਂ ਸ਼ਾਮਲ ਕੀਤਾ।
ਜੀ ਜੀ
ਅਸੀਂ ਬਿਲਕੁਲ ਸਾਫ਼ ਸੁਥਰੀ ਸਰਕਾਰ ਦੇਵਾਂਗੇ ਜੇ ਵੋਟਾਂ ਪਾ ਕੇ ਜਨਤਾ ਸਾਨੂੰ ਜਿਤਾਉਂਦੀ ਹੈ।
ਧੰਨਵਾਦ। ਸੋ ਸਾਡੇ ਨਾਲ ਸੀਗੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਜਿਹੜੇ ਉਮੀਦਵਾਰ ਹੈਗੇ ਨੇ ਫਿਰੋਜ਼ਪੁਰ ਤੋਂ ਸਰਦਾਰ ਭੁਪਿੰਦਰ ਸਿੰਘ ਜੀ ਭੁੱਲਰ ਸਾਹਿਬ, ਜਿਨ੍ਹਾਂ ਨੇ ਗੱਲਬਾਤ ਕੀਤੀ ਹੈ। ਸੋ ਜਿਹੜੇ ਮੁੱਦੇ ਹੈਗੇ ਨੇ ਫਿਰੋਜ਼ਪੁਰ ਦੇ ਸਰਹੱਦੀ ਇਲਾਕੇ ਦੇ ਹੈਗੇ ਨੇ, ਕਿਸਾਨਾਂ ਦੇ ਹੈਗੇ ਨੇ, ਉਹ ਮੁੱਦਿਆਂ ਤੇ ਅਸੀਂ ਲੜਾਂਗੇ ਤੇ ਉਹ ਮੁੱਦਿਆਂ ਤੇ ਅਸੀਂ ਹੱਕ ਵੀ ਦਿਵਾਵਾਂਗੇ। ਸੋ ਇਸ ਵੀਡੀਓ ਨੂੰ ਤੁਸੀਂ ਦੋਸਤੋ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ, ਨਾਲੇ ਇਸ ਵੀਡੀਓ ਤੇ ਕਮੈਂਟ ਵੀ ਆਪਣੇ ਦਿਆ ਜੇ। ਸੋ ਤੁਸੀਂ ਵੇਖ ਰਹੇ ਸੀ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਮੈਂ ਨਿਸ਼ਾਨ ਸਿੰਘ, ਮੇਰੇ ਨਾਲ ਸੀ ਕੈਮਰਾਮੈਨ ਸਹਿਯੋਗੀ ਦੇਣ ਲਈ ਆਪ ਜੀ ਦਾ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਜੀ ਤੁਹਾਡਾ ਤੇ ਤੁਹਾਡੀ ਸਾਰੀ ਟੀਮ ਦਾ ਤੇ ਇਸ ਪਿੰਡ ਦੇ ਸਾਡੇ ਸੱਜਣਾਂ ਦਾ ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।